ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ Raja Warring ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਸੋਥਾ ਸਾਹਿਬ ਤੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਔਰ ਕਾਂਗਰਸ ਪਾਰਟੀ ਦਾ ਪਰਿਵਾਰ ਵੱਡਾ ਕਰਨ ਵਾਸਤੇ ਆਏ ਸਾਡੇ ਸਾਥੀਗਣ, ਸਭ ਤੋਂ ਪਹਿਲਾਂ ਮੈਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਇੱਕ ਅੱਧੀ ਸੀਟ ਤੇ ਉਮੀਦਵਾਰ ਐਲਾਨਣਾ ਬਾਕੀ ਹੈ, ਬਾਕੀ ਸਾਰੇ ਉਮੀਦਵਾਰ ਐਲਾਨ ਦਿੱਤੇ ਗਏ ਔਰ ਮੈਂ ਉਮੀਦ ਕਰੂੰਗਾ ਕਿ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਸਭ ਤੋਂ ਵੱਡੀ ਜਿੱਤ ਪ੍ਰਾਪਤ ਕਰੇਗੀ ਔਰ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ, ਪੰਜਾਬ ਦੇ ਲੋਕ ਫੈਸਲਾ ਕਰਨਗੇ, ਉੱਭਰ ਕੇ ਆਏਗੀ। ਔਰ ਨਾਲ ਹੀ ਨਾਲ ਬਹੁਤ ਸਾਰੇ ਸਾਥੀ ਜਿਹੜੇ ਕਿਸੇ ਸਮੇਂ ਪਾਰਟੀ ਤੋਂ ਵੱਖ ਹੋ ਗਏ ਸਨ ਕੁਝ ਕਾਰਨਾਂ ਦੇ ਕਰਕੇ, ਅੱਜ ਉਹ ਦੁਬਾਰਾ ਉਹਨਾਂ ਦੇ ਘਰ ਵਾਪਸੀ ਹੋ ਰਹੀ। ਕਾਂਗਰਸ ਪਾਰਟੀ ਦੀ ਸੋਚ ਨੂੰ ਵੇਖ ਕੇ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਵੇਖ ਕੇ, ਕਾਂਗਰਸ ਪਾਰਟੀ ਦੇ ਵਿਚਾਰਾਂ ਨੂੰ ਦੇਖ ਕੇ ਤੇ ਕਾਂਗਰਸ ਪਾਰਟੀ ਦਾ ਨਿਆਂ ਪੱਤਰ ਵੇਖ ਕੇ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਦੇਸ਼ ਦੇ, ਕਿ ਦੇਸ਼ ਨੂੰ ਅੱਜ ਸੰਵਿਧਾਨ ਨੂੰ ਤੇ ਦੇਸ਼ ਨੂੰ ਬਚਾਉਣ ਦੀ ਲੋੜ ਹੈ, ਲੋਕਤੰਤਰ ਬਚਾਉਣ ਦੀ ਲੋੜ ਹੈ, ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੋੜ ਹੈ। ਔਰ ਅੱਜ ਪੰਜਾਬ ਦੇ ਲੋਕ, ਇੱਕ ਗੱਲ ਮੈਨੂੰ ਲੱਗਦਾ ਕਿ ਉਹਨਾਂ ਦੇ ਮਨ ਦੇ ਵਿੱਚ ਘਰ ਕਰ ਗਈ ਹੈ ਔਰ ਮੈਂ ਬੇਨਤੀ ਵੀ ਕਰਾਂਗਾ ਕਿ ਇੱਕ ਹੀ ਪਾਰਟੀ ਹੈ ਜਿਹੜੀ ਸਿੱਧਮ ਸਿੱਧਾ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਲੜਾਈ ਲੜ ਰਹੀ ਹੈ, ਉਹ ਹੈ ਕਾਂਗਰਸ ਪਾਰਟੀ। ਔਰ ਸਾਡੇ ਲੀਡਰ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਖਾਸ ਕਰਕੇ, ਜਿਹੜੇ ਨਾ ਈਡੀ ਤੋਂ ਝੁਕੇ, ਨਾ ਸੀਬੀਆਈ ਤੋਂ ਝੁਕੇ, ਨਾ ਜੇਲ੍ਹ ਜਾਣ ਤੋਂ ਡਰੇ। 2 ਸਾਲ ਦਾ ਬੇਸ਼ੱਕ ਉਹਨਾਂ ਦੀ ਸਦੱਸਤਾ ਵੀ ਰੱਦ ਕਰ ਦਿੱਤੀ ਗਈ, ਸਜ਼ਾ ਵੀ ਸੁਣਾ ਦਿੱਤੀ ਗਈ, ਸਦੱਸਤਾ ਵੀ ਰੱਦ ਕਰ ਦਿੱਤੀ ਗਈ ਔਰ ਘਰ ਵੀ ਖੋਹ ਲਿਆ ਗਿਆ। ਸਿਕਿਉਰਿਟੀ ਐਸਪੀਜੀ ਵਾਪਸ ਲੈ ਲਈ ਗਈ। ਇਸ ਦੇ ਬਾਵਜੂਦ ਵੀ ਚਟਾਨ ਬਣ ਕੇ ਸਾਡੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਇਸ ਦੇਸ਼ ਨੂੰ ਬਚਾਉਣ ਵਾਸਤੇ ਔਰ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਲੜ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਇਸੇ ਸੋਚ ਨੂੰ ਲੈ ਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੜਾਈ ਦੇਸ਼ ਨੂੰ ਬਚਾਉਣ ਦੀ ਹੈ। ਇੱਧਰ ਉੱਧਰ ਵੇਖਣ ਦੀ ਬਜਾਏ ਕੋਈ ਅਕਾਲੀ ਦਲ ਨੂੰ ਜਿਹੜਾ ਵੋਟ ਪਾਏਗਾ ਜਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਏਗਾ, ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਪਹਿਲਾਂ ਵੀ 6-7 ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ, ਰਾਜ ਸਭਾ ਮੈਂਬਰ, ਇੱਕ ਵੀ ਰਾਜ ਸਭਾ ਮੈਂਬਰ ਨੇ ਅੱਜ ਤੱਕ ਮੂੰਹ ਨਹੀਂ ਖੋਲਿਆ। ਔਰ ਇੱਕ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ ਸਨ, ਉਹਨਾਂ ਨੇ ਦੁਬਾਰਾ ਫਿਰ ਬੀਜੇਪੀ ਦਾ ਪੱਲੂ ਜਿਹੜਾ ਸੰਭਾਲ ਲਿਆ। ਸੋ ਮੈਂ ਕਹਿਣਾ ਕਿ ਜਿੰਨਾ ਬਲ ਕਾਂਗਰਸ ਪਾਰਟੀ ਨੂੰ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ, ਤਾਂ ਉਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਭਲਾ ਹੋਣ ਵਾਲਾ ਹੈ। ਉਹ ਕਿਸਾਨਾਂ ਦੀ ਗੱਲ ਲਾ ਲਓ, ਪੰਜਾਬੀ ਦੀ ਗੱਲ ਲਾ ਲਓ, ਪੰਜਾਬੀਅਤ ਦੀ ਗੱਲ ਲਾ ਲਓ, ਕਿਉਂਕਿ ਕੇਵਲ ਪੰਜਾਬੀ ਰੜਕਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਸਾਰਾ ਦੇਸ਼ ਫਤਿਹ ਕਰਨ ਤੋਂ ਬਾਅਦ ਪਹਿਲਾਂ ਜਿਹੜੇ ਜਿੱਥੇ ਜਿੱਥੇ ਆਪਦਾ ਝੰਡਾ ਲਹਿਰਾਉਣ ਤੋਂ ਬਾਅਦ ਕੋਸ਼ਿਸ਼ ਕੀਤੀ ਗਈ, ਨਿਰੰਤਰ ਹਮਲੇ ਕੀਤੇ ਗਏ ਕਿ ਅਸੀਂ ਕਿਵੇਂ ਨਾ ਕਿਵੇਂ ਪੰਜਾਬ ਤੇ ਆਪਦਾ ਰਾਜ ਬਣਾ ਲਈਏ, ਲੇਕਿਨ ਉਹ ਮੁਮਕਿਨ ਨਹੀਂ ਹੈ। ਤੇ ਫਿਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਤੇ ਪੰਜਾਬੀਆਂ ਤੇ ਤਸੱਦਦ ਕਰਨ ਦਾ ਪੂਰਨ ਉਪਰਾਲਾ ਕੀਤਾ ਜਾ ਰਿਹਾ ਹੈ। ਕਦੇ-ਕਦੇ ਤਾਂ ਇੰਜ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਦੇਸ਼ ਦੇ ਨਕਸ਼ੇ ਤੋਂ ਹੀ ਪੰਜਾਬ ਨੂੰ ਨਾ ਉਡਾ ਦਿੱਤਾ ਜਾਵੇ। ਸੋ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਡੇ ਲੋਕ ਔਰ ਸਾਡੇ ਲੀਡਰ ਸਾਹਿਬਾਨ ਘਰ ਵਾਪਸੀ ਕਰ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਮੇਰੇ ਨਾਲ ਰਜਿੰਦਰ ਰਾਜਾ ਜੀ, ਜਿਹੜੇ ਕਿ ਜ਼ਿਲ੍ਹਾ ਯੂਥ ਕਾਂਗਰਸ ਤੋਂ ਜਿਨ੍ਹਾਂ ਨੇ ਆਪਦਾ ਜੀਵਨ ਸ਼ੁਰੂ ਕੀਤਾ ਸੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ, ਪਲੈਨਿੰਗ ਬੋਰਡ ਸੰਗਰੂਰ ਦੇ ਚੇਅਰਮੈਨ ਰਹੇ, ਫਿਰ ਮਿਲਕ ਫੈਡ ਦੇ ਉੱਥੇ ਦੇ ਸੰਗਰੂਰ ਜ਼ਿਲ੍ਹੇ ਦੇ ਚੇਅਰਮੈਨ ਰਹੇ ਔਰ ਕਈ ਵਾਰੇ ਇਹਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਪਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਜਦੋਂ ਉਹਨਾਂ ਨੂੰ ਹਟਾਇਆ ਗਿਆ ਤੇ ਉਦੋਂ ਇਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਨਵੀਂ ਪਾਰਟੀ ਸੀ ਉਹਨਾਂ 'ਚ ਆਪਦਾ ਵਿਚਾਰ ਰੱਖਣ ਲੱਗ ਪਏ। ਲੇਕਿਨ ਅੱਜ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਆਪਦੀ ਜਿਹੜੀ ਪੁਰਾਣੀ ਪਾਰਟੀ ਹੈ ਘਰ ਵਾਪਸੀ ਕੀਤੀ ਹੈ, ਸਾਡੇ ਵਿੱਚ ਫੇਰ ਵਿਸ਼ਵਾਸ ਜਤਾਇਆ ਹੈ। ਮੈਂ ਰਜਿੰਦਰ ਰਾਜਾ ਜੀ ਨੂੰ ਉਹਨਾਂ ਦੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦਾ ਦੁਬਾਰਾ ਸ਼ਮੂਲੀਅਤ ਕਰਨ ਦੇ ਵਾਸਤੇ ਉਹਨਾਂ ਨੂੰ ਜੀ ਆਇਆਂ ਕਹਿਣਾ। ਨਾਲ ਹੀ ਨਾਲ ਉਹਨਾਂ ਦੇ ਹਰਮਨਪ੍ਰੀਤ ਸਿੰਘ, ਡਿੱਕੀ ਸਾਹਿਬ, ਇਹ ਵੀ ਐਕਸ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਸੰਗਰੂਰ ਦੇ, ਉਹ ਵੀ ਸ਼ਾਮਲ ਹੋ ਰਹੇ ਨੇ। ਅਵਤਾਰ ਸਿੰਘ ਸ਼ੇਰੋਂ, ਐਕਸ ਪ੍ਰਧਾਨ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਿਸਾਨ ਸੈੱਲ ਸੰਗਰੂਰ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਨਵੀਨ ਕੁਮਾਰ ਬੰਟੀ, ਐਕਸ ਐਮਸੀ ਸੁਨਾਮ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸਰਕਾਰ Balkar Singh, retired police inspector, Baljit Singh Dhindsa sarpanch, Malkit Singh Tolewal, ex general secretary Kisan cell Punjab, Balwinder Singh Dhaliwal Bir Kalan ਤੇ ਲਾਸਟ ਦੇ ਵਿੱਚ ਨਰੇਸ਼ ਸ਼ਰਮਾ ਜੀ ਸਾਡੇ, ਇਹ ਵੀ ਜਿਹੜੇ ਪ੍ਰੈਜ਼ੀਡੈਂਟ ਨੇ ਸੰਗਰੂਰ ਤੋਂ, ਇਹ ਵੀ ਬੁੱਧੀਜੀਵੀ ਸੈੱਲ ਦੇ, ਇਹ ਵੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਪਾਰਟੀ ਦੇ ਵਿੱਚ ਹਮੇਸ਼ਾ ਤੁਹਾਡਾ ਮਾਨ ਸਨਮਾਨ ਬਰਕਰਾਰ ਰਹੇਗਾ। ਤੁਹਾਡੀ ਔਖੇ ਸਮੇਂ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦੇਣ ਵਾਸਤੇ ਦੁਬਾਰਾ ਫੇਰ ਘਰ ਵਾਪਸੀ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, welcome. ਬਹੁਤ ਮਿਹਰਬਾਨੀ ਤੁਹਾਡਾ। ਮੈਨੂੰ ਲੱਗਦਾ ਕਿ ਇਸ ਸਮੇਂ ਆਉਣਾ ਕਾਂਗਰਸ ਪਾਰਟੀ ਨੂੰ ਹੋਰ ਬਲ ਮਿਲੇਗਾ। ਇਹੀ ਮੈਨੂੰ ਲੱਗਦਾ ਕਿ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਸ ਤੋਂ ਬਾਅਦ ਮੈਂ ਬਾਜਵਾ ਸਾਹਿਬ ਤੁਹਾਨੂੰ ਕੁਝ ਤੁਹਾਨੂੰ ਸਨਮੁਖ ਹੋਣਗੇ ਬਾਜਵਾ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਅਤੇ ਛੋਟੇ ਵੀਰ ਰਾਜਾ ਵੜਿੰਗ ਜੀ, ਸਹੋਤਾ ਸਾਹਿਬ, ਸਾਡਾ ਰਾਜਾ ਬੀਰ ਕਲਾਂ, ਸਾਡੇ ਸਾਥੀ। ਮੈਨੂੰ ਯਾਦ ਹੈ ਅੱਜ ਤੋਂ 11 ਸਾਲ ਪਹਿਲੇ ਜਦੋਂ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਸੀ, ਮੈਂ ਇਹਨਾਂ ਨੂੰ ਆਪਣੇ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਸੰਗਰੂਰ ਦਾ। ਬੜਾ ਅੱਛਾ ਕੰਮ ਕੀਤਾ। ਬਟ ਰਾਜਾ ਜੀ ਨੇ ਤੁਹਾਨੂੰ ਕਾਰਨ ਦੱਸੇ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਹਟਾਏ ਗਏ, ਚੰਦ ਸਾਥੀ ਜਿਹੜੇ ਉਹਨਾਂ ਦੇ ਨਾਲ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਵਿੱਚ ਰਾਜਾ ਬੀਰ ਕਲਾਂ ਸਾਹਿਬ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਸੀ। ਸਵੇਰ ਦਾ ਭੁੱਲਿਆ ਕਹਿੰਦੇ ਜੋ ਸ਼ਾਮ ਨੂੰ ਘਰ ਵਾਪਸ ਆਉਂਦਾ ਤੇ ਉਹਨੂੰ ਭੁੱਲਿਆ ਨਹੀਂ ਗਿਣਿਆ ਜਾਂਦਾ। ਐਂਡ ਇਹ ਉਸ ਟਾਈਮ ਇਹ ਤੇ ਇਹਨਾਂ ਦੇ ਸਾਥੀ ਆਏ ਨੇ, ਜਿਹੜੀ ਬੜੀ ਵੱਡੀ ਇੱਕ ਪਾਰਟੀ ਵਾਸਤੇ ਇੱਕ ਚੁਣੌਤੀ ਦੀ ਘੜੀ। ਅਸੀਂ ਮਸ਼ਕੂਰ ਹਾਂ ਬੀਰ ਕਲਾਂ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਸਾਥੀਆਂ ਦਾ। ਜਿੱਥੇ ਇੱਕ ਪਾਸੇ ਅਸੀਂ welcome ਕਰਨੇ ਆ, ਉੱਥੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਔਖੀ ਘੜੀ ਦੇ ਵਿੱਚ ਤੁਸੀਂ ਵਾਪਸ ਆਏ।
ਜਦੋਂ ਤਾਕਤ 'ਚ ਹੁੰਦੇ ਉਦੋਂ ਤਾਂ ਬਹੁਤ ਸਾਰੇ ਵਾਪਸ ਪਰਤਾਦੇ, ਬਟ ਇਸ ਟਾਈਮ ਜਦੋਂ ਨਾ ਅਸੀਂ ਸੈਂਟਰ ਵਿੱਚ ਆ ਨਾ ਸੂਬੇ ਵਿੱਚ, ਤੇ ਵਿਸ਼ੇਸ਼ ਤੌਰ ਸੰਗਰੂਰ ਜਿਹੜਾ ਆਪ ਦਾ ਗੜ੍ਹ ਹੈ, ਜਿਹੜਾ ਮੁੱਖ ਮੰਤਰੀ Bhagwant Mann ਦੀ ਆਪਣੀ ਸੀਟ ਹੈ, ਉਹਦੇ ਵਿੱਚ ਅੱਜ ਸੁਖਪਾਲ ਸਿੰਘ ਖਹਿਰੇ ਦੀ ਮਦਦ ਕਰਨ ਵਾਸਤੇ, ਕਾਂਗਰਸ ਦੇ ਨੁਮਾਇੰਦੇ ਦੀ ਮਦਦ ਕਰਨ ਵਾਸਤੇ ਜਿਹੜਾ ਤੁਸੀਂ ਆਪਣਾ ਸਾਥ ਨਿਭਾ ਰਹੇ ਹੋ, ਇਹ ਪਾਰਟੀ ਤੁਹਾਡੀ ਹਮੇਸ਼ਾ ਮਸ਼ਕੂਰ ਰਹੇਗੀ। ਸਾਡੇ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਹੈ। ਗੁਰੂ ਮਹਾਰਾਜ ਸਾਹਿਬ ਤੇ ਸਾਨੂੰ ਪੂਰਨ ਫੇਥ ਹੈ, ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਹੜੀ 2 ਸਾਲ ਪਹਿਲੇ ਇੱਕ ਰਾਜਨੀਤਿਕ ਭੁੱਲ ਕੀਤੀ ਸੀ, ਉਹ ਹੁਣ ਠੀਕ ਕਰਨ ਦਾ ਮੌਕਾ ਹੈ। ਇੱਕ ਵਾਰ ਇਹਨਾਂ ਲੋਕਾਂ ਦੇ ਗਲਤ ਲਾਰੇ ਲੱਪਿਆਂ ਦੇ ਵਿੱਚ, ਇਹਨਾਂ ਦੇ ਚੁਟਕਲਿਆਂ ਦੇ ਵਿੱਚ, ਇਹਨਾਂ ਦੀ ਕਹਾਣੀਆਂ ਸੁਣ ਸੁਣ ਕੇ ਪੁਰਾਣੀ ਰਾਜਨੀਤਿਕ ਜਮਾਤਾਂ ਨੂੰ ਰਿਜੈਕਟ ਕਰਕੇ ਇੱਕ ਨਵੀਂ ਪਾਰਟੀ ਲੈ ਕੇ ਆਂਦੀ ਸੀ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਪੰਜਾਬ ਦੀਆਂ ਸੱਥਾਂ ਦੇ ਵਿੱਚੋਂ ਤੇ ਮੁਹੱਲਿਆਂ 'ਚੋਂ ਅਸੀਂ ਚੱਲਾਂਗੇ, ਇਮਾਨਦਾਰੀ ਨਾਲ ਤੁਹਾਡੇ ਨਾਲ ਵਿਚਰਾਂਗੇ, ਸਿਕਿਉਰਿਟੀ ਅਸੀਂ ਨਹੀਂ ਰੱਖਾਂਗੇ, ਸਰਕਾਰੀ ਘਰ ਜੇ ਲਵਾਂਗੇ ਤੇ 2 ਕਮਰਿਆਂ ਤੋਂ ਵੱਡਾ ਨਹੀਂ ਹੋਏਗਾ। ਹਰ ਚੀਜ਼ ਮੈਨੂੰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਅਮਰਿੰਦਰ ਸਿੰਘ ਜੀ ਤੇ 200-225 ਸਾਲ ਪੁਰਾਣਾ ਇੱਕ ਉਹਨਾਂ ਦਾ ਪਰਿਵਾਰ ਸੀ ਰਾਜੇ ਮਹਾਰਾਜਿਆਂ ਦਾ ਜਿਹਨੂੰ ਕਹਿੰਦੇ ਨੇ, ਚਲੋ ਉਹ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਤੇ ਲੋਕ ਝੱਲਦੇ ਸਨ ਕਿ ਰਾਇਲ ਫੈਮਲੀਜ਼ ਨੇ, ਬਟ Bhagwant Mann ਜਿਹੜਾ ਆਪਣੇ ਆਪ ਨੂੰ ਇੱਕ ਮਾਸਟਰ ਦਾ ਪੁੱਤਰ ਕਹਿੰਦਾ, ਇੱਕ ਸਧਾਰਨ ਵਿਅਕਤੀ ਕਹਿੰਦਾ, ਜਿਸ ਕਿਸਮ ਦਾ ਅੱਜ ਪੈਰਾਫਰਨੀਲੀਆ Bhagwant Mann ਨੇ ਰੱਖਿਆ, ਇਹ ਬਿਲਕੁਲ ਜੋ ਕੁਝ ਕਿਹਾ ਉਹਦੇ ਉਲਟ ਕੀਤਾ। ਲੋਕਾਂ ਨੇ ਮਹਿਸੂਸ ਕਰ ਲਿਆ ਕਿ ਲੋਕ ਨਾ ਸਿੰਸੀਅਰ ਨੇ, ਨਾ ਇਮਾਨਦਾਰ ਨੇ, ਨਾ ਇਹਨਾਂ ਵਿੱਚ ਤਜਰਬਾ ਹੈ, ਨਾ ਇਹਨਾਂ ਵਿੱਚ ਕਪੈਸਿਟੀ ਹੈ ਪੰਜਾਬ ਨੂੰ ਅੱਗੇ ਲਿਜਾਣ ਦੀ। ਮੈਂ ਮਸ਼ਕੂਰ ਹਾਂ ਬੀਰ ਕਲਾ ਸਾਹਿਬ ਤੁਸੀਂ ਆਏ ਹੋ। Bhagwant Mann ਜੀ ਤੇ 13-0 ਦੀ ਗੱਲ ਕਰਦੇ ਨੇ, 3 ਮਹੀਨਿਆਂ ਦੇ ਵਿੱਚ ਹੀ ਉਹਦੀ ਜੱਦੀ ਸੀਟ ਤੋਂ ਸੰਗਰੂਰ ਦੇ ਲੋਕਾਂ ਨੇ ਮਾਂਜ ਕੇ ਘਲਾ ਦਿੱਤਾ। ਮੈਂ ਦਾਦ ਦੇਣਾ ਚਾਹੁੰਦਾ ਸੰਗਰੂਰ ਨੂੰ, ਸਾਰੇ ਪੰਜਾਬ 'ਚੋਂ ਇੱਕ ਵੱਖਰਾ ਹਲਕਾ।
ਜਿਹੜੇ ਬਹੁਤਾ ਟਾਈਮ ਨਹੀਂ ਲਾਉਂਦੇ, ਜਿਹੜੇ ਕੀਤੇ ਵਾਅਦੇ ਹੁੰਦੇ ਜਿਹੜੇ ਨਹੀਂ ਨਿਭਾਉਂਦੇ, ਉਹਨਾਂ ਨੂੰ ਬੜੀ ਟਾਈਮ ਸਿਰ, ਬਾਕੀ ਜ਼ਿਲ੍ਹੇ ਤੇ ਸਾਡੇ ਥੋੜਾ ਮੋਟਾ ਟਾਈਮ ਲਾ ਦਿੰਦੇ ਨੇ, ਪਰ ਸੰਗਰੂਰ ਨੂੰ ਮੈਂ ਦਾਦ ਦੇਣਾ ਚਾਹਾਂਗਾ ਹਰ ਸੰਗਰੂਰ ਦੇ ਵੋਟਰ ਨੂੰ ਕਿ ਉਹ ਬਹੁਤਾ ਵਕਤ ਨਹੀਂ ਲਗਾਉਂਦੇ। ਤੇ ਹੁਣ ਸੁਖਪਾਲ ਸਿੰਘ ਖਹਿਰੇ ਦੀ ਸਾਨੂੰ ਪੂਰਨ ਆਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੇ ਆਸਰੇ ਦੇ ਨਾਲ ਵੱਡੇ ਪੈਮਾਨੇ ਤੇ ਜਿੱਤ ਕਰਕੇ ਇਹ ਜਿਹੜੇ ਭੰਡਾਂ ਦੀ ਜਮਾਤ ਹੈ, ਇਹਨੂੰ ਇੱਕ ਵਾਰ ਨਸਤੇ ਨਬੂਦ ਕਰਕੇ ਜੜੋਂ ਉਖੇੜ ਕੇ ਇੱਥੋਂ ਭਜਾ ਦੇ। ਤੁਹਾਡਾ ਆਣਾ ਜਿਹੜਾ ਇਹਦੇ ਵਿੱਚ ਤੁਹਾਡਾ ਵਿਸ਼ੇਸ਼ ਰੋਲ ਰਹੇਗਾ। ਜਦੋਂ ਵੀ ਇਤਿਹਾਸਿਕ ਜੰਗਾਂ ਜਿੱਤੀਆਂ ਨੇ, ਉਹਨਾਂ ਜਰਨੈਲਾਂ ਦੇ ਵਿੱਚ ਉਹਨਾਂ ਦੇ ਨਾਂ ਲਿਖੇ ਜਾਂਦੇ ਕਿ ਆਹ ਇਤਿਹਾਸਿਕ ਜਿੱਤ ਦੇ ਵਿੱਚ ਆਹ ਜਰਨੈਲ ਜਦੋਂ ਆਇਆ ਤੇ ਉਦੋਂ ਇਹ ਜੰਗਾਂ ਜਿੱਤੀਆਂ ਗਈਆਂ ਨੇ। ਇਸ ਟਾਈਮ ਤੁਹਾਡਾ ਆਣਾ ਸਾਡੇ ਸਿਰ ਮੱਥੇ ਤੇ ਹੈ, ਤੁਹਾਡਾ, ਤੁਹਾਡੇ ਸਾਰੇ ਸਾਥੀਆਂ ਦਾ। ਤੇ ਗੁਜ਼ਾਰਿਸ਼ ਸਾਡੀ ਦੋਨਾਂ ਦੀ, ਪ੍ਰਧਾਨ ਜੀ ਦੀ ਤੇ ਮੇਰੀ, ਇਹ ਹੈ ਕਿ ਹੁਣ ਉੱਥੇ ਜਾ ਕੇ ਜੂਝ ਜਾਓ, ਜਿਸ ਤਰ੍ਹਾਂ ਪੰਜਾਬੀ ਜੂਝਦੇ ਹੁੰਦੇ ਨੇ ਜੰਗਾਂ ਦੇ ਵਿੱਚ ਆ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਸਾਰੇ ਵੀਰਾਂ ਦਾ ਮਸ਼ਕੂਰ ਹਾਂ ਕਿ ਤੁਸੀਂ ਔਖੀ ਘੜੀ ਦੇ ਵਿੱਚ ਆਏ ਹੋ ਤੇ ਇਸ ਵੱਡੀ ਜੰਗ ਦੇ ਵਿੱਚ, ਸਿਆਸੀ ਜੰਗ ਦੇ ਵਿੱਚ ਤੁਸੀਂ ਇੱਕ ਨੁਮਾਇਆਂ ਰੋਲ ਅਦਾ ਕਰੋਗੇ ਇਸ ਜਮਾਤ ਨੂੰ ਜੜੋਂ ਉਖੇੜਨ ਦਾ। ਬਹੁਤ ਬਹੁਤ ਸ਼ੁਕਰੀਆ, thank you.
ਦੁਬਾਰਾ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਮੈਂ ਸਮਝਦਾ ਕਿ ਬਾਜਵਾ ਸਾਹਿਬ, ਤੁਸੀਂ ਵੀ 2 ਮਿੰਟ ਫੇਰ ਸਵਾਲ ਲੈ ਲਾਂਗੇ। ਅਸੀਂ ਥੋੜਾ ਰਸਮੀ ਤੌਰ ਤੇ ਪਹਿਲਾਂ ਰਾਜਾ ਜੀ ਨੂੰ ਸ਼ਾਮਿਲ ਕਰ ਲਈਏ। ਆਓ ਸਰ, ਇੱਥੇ ਆ ਜਾ ਰਾਜੇ।
Thank you sir.
ਅੱਛਾ, ਲਿਆਓ ਜੀ। ਇੱਧਰ ਕੋਈ ਹੈਗਾ? ਉਹ ਮੁੰਡਾ ਹੈਗਾ ਇੱਕ। ਜੀ ਆਇਆਂ ਨੂੰ ਜੀ,
Sharma ji.
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ। ਸਰ, ਪਿੱਛੇ ਸ਼ੁਰੂ।
ਬਾਈ ਦਾ ਬੇਟਾ
ਹੋਰ ਜੀ
ਇਹ ਲਾਈਨ ਚ ਇੱਧਰ ਆ ਜਾਓ। ਨਹੀਂ
ਆ ਪ੍ਰਧਾਨ ਜੀ ਜੀ ਮਿਊਨਿਸਪਲ ਕਮੇਟੀ ਦੇ ਚੀਮਾ ਸਾਡੇ।
ਲਓ ਜੀ,
ਜੀ,
ਉਹ ਵਿਕਟਰੀ ਸਾਈਨ ਹੀ ਬਣਵਾ ਦਿਓ ਇਹਨਾਂ ਕੋ। ਕਿਉਂ ਰਾਜਾ ਜੀ,
ਚਲੋ ਚਲੋ ਬਈ, ਬਣਾਓ ਵਿਕਟਰੀ ਸਾਈਨ ਬਣਾਓ।
ਸੰਗਰੂਰ ਤੋਂ ਜਿੱਤ ਪ੍ਰਾਪਤ ਕਰਨੀ ਹੈ, ਤਗੜੇ ਹੋ ਕੇ। ਹਾਂ, thank you.
ਅੱਛਾ, Sir.
ਹਾਂਜੀ ਜੀ।
ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab. ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ।